ਦੇ ਵਿੱਚ ਪੁੱਤਰ ਨੂੰ ਪਿਆਰ ਕਰਨ ਵਾਲੇ ਸੰਗਤ ਨੇ ਸਾਰਿਆਂ ਨੇ ਦੁਆਵਾਂ ਸੀਗੀਆਂ ਪਿਛਲੇ ਡੇਢ ਦੋ ਸਾਲ ਤੋਂ ਜਦੋਂ ਦਾ ਵੀ ਸ਼ੋਦੀਪ ਇਸ ਦੁਨੀਆ ਤੋਂ ਗਿਆ ਹੈ ਉਦੋਂ ਦਾ ਇਹ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਯੋਗ ਵੀ ਬਹੁਤ ਦਿੱਤਾ ਤੇ ਸਾਰਿਆਂ ਨੇ ਅਰਦਾਸਾਂ ਨੂੰ ਕਬੂਲ ਕਰਦੇ ਹੋਏ ਅਕਾਲ ਪੁਰਖ ਨੇ ਵਾਹਿਗੁਰੂ ਨੇ ਮਿਹਰ ਕਰ ਕਰਦੇ ਹੋਏ ਅੱਜ ਫੇਰ ਤੋਂ ਪੁੱਤਰ ਦੀ ਦਾਤ ਦਿੱਤੀ ਹੈ ਪਾ ਪੁਰਾਣੇ ਜ਼ਖਮਾਂ ਦੇ ਉੱਤੇ ਮਲ੍ਹਮ ਤਾਂ ਜਰੂਰ ਲੱਗੀ ਐ। ਤੇ ਮੈਂ ਸਾਰੇ ਦੁਨੀਆ ਭਰ ਦੇ ਵਿੱਚ ਬੇਟੇ ਨੂੰ ਕਰਨ ਪਿਆਰ ਕਰਨ ਵਾਲੀ ਸੰਗਤ ਦਾ, ਪਰਮਾਤਮਾ ਦਾ ਸਭ ਦਾ ਧੰਨਵਾਦ ਕਰਦਾ। ਇੱਕ ਪਾਸੇ ਸਿੱਧੂ ਨੂੰ ਚਾਹਣ ਵਾਲੇ ਤੇ ਅੱਜ ਛੋਟੇ ਸਿੱਧੂ ਨੂੰ ਵੀ ਚਾਹਣ ਵਾਲੇ ਉਹੀ ਪਿਆਰ ਦਿਖਾ ਰਹੇ ਆ ਜਿਹੜਾ ਬਿਲਕੁਲ ਬਿਲਕੁਲ ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਲੱਗਦਾ ਵੀ ਉਹ ਉਹਨਾਂ ਦੇ ਭਰਾ ਦਾ ਰੂਪ ਹੀ ਐ, ਸਿੱਧੂ ਦਾ ਰੂਪ ਹੀ ਐ। ਔਰ ਅਸੀਂ ਵੀ ਇਸੀ ਤਰ੍ਹਾਂ ਹੀ ਮਹਿਸੂਸ ਕਰ ਰਹੇ ਆਂ ਵੀ ਸਾਨੂੰ ਪ੍ਰਮਾਤਮਾ ਨੇ ਜਿੱਦਾਂ ਦਾ ਭੈਣ ਦਸਵਿੰਦਰ ਨੇ ਗਾਣਾ ਵੀ ਗਾਇਆ ਸੀ ਆ ਵੱਡੇ ਪੈਰੀਂ ਗਿਆ ਸ਼ਾਇਦ ਪ੍ਰਮਾਤਮਾ ਨੇ ਛੋਟੇ ਪੈਰੀਂ ਸਾਨੂੰ ਵਾਪਸ ਕੀਤਾ ਤਾਂ ਉਸ ਅਕਾਲ ਪੁਰਖ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਸ੍ਰੀ ਜੀ ਲੰਬੇ ਸਮੇਂ ਤੋਂ ਡੀ ਕਰ ਰਹੀ ਸੀ ਫੈਨਸ ਵੀ ਪਰਿਵਾਰ ਕੁਝ ਬੋਲੂਗਾ ਦੀ ਪੋਸਟ ਸਾਂਝੀ ਕੀਤੀ ਆ ਫੈਨਸ ਨੂੰ ਕੀ ਕਹਿਣਾ ਚਾਹੁੰਦੇ ਸੀ ਬਿਲਕੁਲ ਦੇਖੋ ਉਹਦੇ ਚਾਹਣ ਵਾਲਿਆਂ ਚ ਦਾ ਸ਼ੁਰੂ ਤੋਂ ਹੀ ਬੜੀ ਉਤਸੁਕਤਾ ਸੀ ਮੇਰੇ ਖਿਆਲ ਹੈ 24-25 ਲੱਖ ਬੰਦਾ ਘਰੇ ਆ ਗਿਆ ਹੋਊਗਾ ਸੰਗਤ ਦੇ ਰੂਪ ਦੇ ਵਿੱਚ ਅਫਸੋਸ ਪ੍ਰਗਟ ਕਰਨ ਦੇ ਲਈ ਸਾਰਿਆਂ ਦੀ ਦਿਲ ਇੱਛਾ ਇਹੀ ਸੀ ਵੀ ਉਹ ਵਾਪਸ ਆਵੇ ਹੈਨਾ ਤਾਂ ਕਹਿੰਦੇ ਨੇ ਵੀ ਜਦੋਂ ਇੰਨੀਆਂ ਦੁਆਵਾਂ ਹੁੰਦੀਆਂ ਨੇ ਸੰਗਤ ਦੀ ਤਾਂ ਪ੍ਰਮਾਤਮਾ ਵੀ ਨਹੀਂ ਮੋੜਦਾ ਤਾਂ ਸ਼ਾਇਦ ਉਹ ਮਾਲਕ ਦੇ ਦਰਤੇ ਕਬੂਲ ਹੋਈਆਂ ਆਪਾਂ ਖੇਤ ਤੋਂ ਆਏ ਨੰਬਰ 2 ਤੇ ਇਹਦੇ ਨਾਲ ਇੱਕ ਇਹਨਾਂ ਦਰਿੰਦਿਆਂ ਨੂੰ ਵੀ ਇੱਕ ਸਬਕ ਮਿਲਣਾ ਚਾਹੀਦਾ ਹੈ ਇਸ ਦੇ ਵਿੱਚ ਉਹਨਾਂ ਨੇ ਕਿੰਨਾ ਕਰੋੜਾਂ ਲੋਕਾਂ ਦੇ ਹਿਰਦੇ ਬਲੁੰਦਰੇ ਨੇ ਇੱਕ ਥੋੜੀ ਜੀ ਚੰਦ ਪੈਸੇ ਦੀ ਖਾਤਰ ਮੈਂ ਪ੍ਰਮਾਤਮਾ ਅਗੇ ਬੇਨਤੀ ਕਰਦਾ ਕਿ ਮਾਲਕ ਉਹਨਾਂ ਨੂੰ ਸਮੱਤ ਬਖਸ਼ੇ ਵੀ ਤੁਸੀਂ ਪੈਸਾ ਇੰਨਾ ਇੰਪੋਰਟੈਂਟ ਨਹੀਂ ਹੈ ਪੈਸਾ ਇਨਸਾਨ ਲਈ ਬਣਿਆ ਹੈ ਜੇ ਤੁਸੀਂ ਇਨਸਾਨੀਅਤ ਨੂੰ ਪੈਸੇ ਲਈ ਕੁਰਬਾਨ ਕਰਨ ਲੱਗ ਜੂਗੇ ਤਾਂ ਤੁਹਾਡਾ ਇਹ ਕੋਈ ਵਧੀਆ ਰੁਝਾਨ ਨਹੀਂ ਹੈ ਦੇਖੋ ਸੰਸਾਰ ਦੀਆਂ ਦੁਆਵਾਂ ਦੇਖੋ ਅੱਜ ਤੁਹਾਨੂੰ ਲਾਂਹਤਾ ਪਾ ਰਿਹਾ ਉਹ ਲੋਕ ਜਿਨ੍ਹਾਂ ਨੇ ਅੱਜ ਕਿੰਨੀ ਖੁਸ਼ੀ ਉਹ ਬੱਚੇ ਦੀ ਵਾਪਸੀ ਦੇ ਉੱਤੇ ਕੀਤੀ ਹੈ ਤੇ ਮੇਰਾ ਸਿਰ ਝੁਕਦਾ ਸਾਰਿਆਂ ਦੇ ਅੱਗੇ ਉਸ ਪਰਮਾਤਮਾ ਦੇ ਅੱਗੇ ਜਿਨ੍ਹਾਂ ਦੀਆਂ ਦੁਆਵਾਂ ਜਿਨ੍ਹਾਂ ਦੀ ਰਹਿਮਤ ਦੇ ਨਾਲ ਮੈਂ ਦੁਬਾਰਾ ਫਿਰ ਵਸਦਿਆਂ ਦੇ ਵਿੱਚ ਮੈਨੂੰ ਖੜਾ ਕੀਤਾ ਹੈ ਪਰਮਾਤਮਾ ਨੇ ਕੋਟਨ ਕੋਟ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ ਉਸ ਦਾ ਜਿਸ ਤਰ੍ਹਾਂ ਤੁਹਾਡੀਆਂ ਗਮੀਆਂ ਨੂੰ ਰੱਬ ਨੇ ਅੱਜ ਪਰਮਾਤਮਾ ਨੇ ਖੁਸ਼ੀ ਵਿੱਚ ਤਬਦੀਲ ਕੀਤਾ ਹੈ ਤانوں ਵਧਾਈਆਂ ਦੇਣ ਵਾਲੇ ਇੱਥੇ ਵੀ ਆ ਰਹੇ ਨੇ ਘਰ ਵੀ ਬੋਤ ਰੌਣਕਾਂ ਲੱਗ ਰਹੀ ਨੇ ਗਾਣੇ ਬਾਣੇ ਵੱਜ ਰਹੇ ਨੇ ਕੀ ਮੈਸੇਜ ਦੇਣਾ ਚਾਹੁੰਗਾ ਦੇਖੋ ਜੀ ਆਪਣੀਆਂ ਆਪਣੀਆਂ ਭਾਵਨਾਵਾਂ ਨੇ ਜਿਸ ਤਰ੍ਹਾਂ ਵੀ ਕਿਸ ਨੂੰ ਚੰਗਾ ਲੱਗਦਾ ਉਹ ਉਸ ਤਰ੍ਹਾਂ ਬਿਆਖਤ ਕਰ ਰਿਹਾ ਹੈ ਨਾ ਮੈਂ ਤਾਂ ਇੱਥੇ ਹਲੇ ਜਦ ਤੱਕ ਹਸਪੀਟਲ 'ਚ ਛੁੱਟੀ ਨਹੀਂ ਮਿਲਦੀ ਹੈ ਨਾ ਮੈਂ ਥੋੜੇ-ਬਹੁਤ ਰਿਸ਼ਤੇਗਰ ਆ ਨਾ ਜਿੰਨੇ ਕਿ ਇੱਥੇ ਸਵੇਰ ਦੇ ਇੱਥੇ ਵੀ ਤਾਂਤਾ ਲੱਗਿਆ ਹੋਇਆ ਹੈ ਪਾ ਮੈਂ ਤਾਂ ਜਾਣ ਹੀ ਸਕਿਆ ਪਰੰਤੂ ਜਿੰਮੇ ਵੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਹਾਂ ਉੱਥੇ ਵੀ ਉਹ ਮੁੰਡੇ ਆਪੋ ਆਪਣੇ ਤਰੀਕੇ ਦੇ ਨਾਲ ਖੁਸ਼ੀ ਪ੍ਰਗਟ ਕਰ ਰਹੇ ਨੇ ਮੈਂ ਸਭ ਨੂੰ ਅਪੀਲ ਕਰ ਦਾਂਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਉਹਨਾਂ ਦੀ ਮਨ ਭਾਵਨਾ ਜਿੱਦਾਂ ਉਹਨੂੰ ਚੰਗਾ ਲੱਗਦਾ ਉਹ ਤਾਂ ਕਰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਕਈ ਦੰਤਪੋ ਦੇ ਵੀ ਰਾਂ ਕੇ ਫੇਕ ਬਹੁਤ ਉੱਚ ਰਾਇਆ ਯਾਰ ਕੀ ਕਹਿਣਾ ਚਾਹੂੰਗਾ ਗਲਤ ਮਲਤ ਚੀਜ਼ਾਂ ਤੋੜ ਮਰੋ ਮੈਂ ਹਾਂ ਤੁਹਾਡੇ ਬਾਦਮ ਦੇ ਨਾਲ ਹਣਾ ਮੈਂ ਤਾਂ ਪਹਿਲੀ ਗੱਲ ਤੋਂ ਮੈਂ ਪੱਤਰਕਾਰ ਮੰਨਦਾ ਹੀ ਨਹੀਂ ਹਾਂ ਕਿਉਂਕਿ ਜਿਹੜਾ ਬੰਦਾ ਜਰਨਲਿਜ਼ਮ ਦੇ ਨਾਲ ਦੀ ਸਮਝ ਰੱਖਦਾ ਉਹ ਕਦੇ ਵੀ ਕੋਈ ਅਫਵਾਹ ਜਾਂ ਕੋਈ ਸਮਾਜ ਨੂੰ ਅਸਥਿਰ ਕਰਨ ਵਾਲੀਆਂ ਗੱਲਾਂ ਕਦੇ ਨਹੀਂ ਕਰਦਾ ਹਨ ਕਿਉਂਕਿ ਮੈਂ ਇੱਕ ਪੀੜਤ ਵਿਅਕਤੀ ਸੀ ਉਹਨਾਂ ਨੂੰ ਇਹੋ ਜਿਹੀਆਂ ਖਬਰਾਂ ਲਾ ਕੇ ਮਾਤਾ ਚਰਨ कौर ਦਾ ਦਿਹਾਂਤ ਹੋ ਗਿਆ ਆ ਹੁਣ ਉਸ ਨੂੰ ਜੇਲ੍ਹ ਹੋਵੇਗੀ ਇਹੋ ਜਿਹੀਆਂ ਖਬਰਾਂ ਦਾ ਕੀ ਫਾਇਦਾ ਚਲੋ ਲਾ ਦਿਓ ਤੁਸੀਂ ਜੋ ਕੁਦਰਤੀ ਪਤੀਰੇ ਮੈਂ ਤਾਂ ਮੈਂ ਆਪਾਂ ਕਿਹੜੇ ਕਿਸੇ ਤੋਂ ਕੋਈ ਛਿਪਾ ਕੇ ਰੱਖਿਆ ਕਿਸੇ ਗੱਲ ਦਾ ਠੀਕ ਹੈ ਜਦੋਂ ਕੋਈ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਸੀ ਕੀ ਕਰਦੇ ਦੱਸੋ ਜ਼ਿੰਦਗੀ ਤਾਂ ਕੱਟਣੀ ਹੈ ਕਿਸੇ ਤਰੀਕੇ ਨਾਲ ਪਰ ਤੁਸੀਂ ਕਦੇ ਵੀ ਕਿਸੇ ਦੁਖੀ ਬੰਦੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਨਾ ਕਰੋ ਹਾਂ ਦੱਸ ਦਿਓ ਵੀ ਜੋ ਸਚਾਈ ਹੈ ਉਹਨੀ ਗੱਲ ਕਰੋ ਤਾਂ ਮੇਰੇ ਖਿਆਲੋਂ ਸਭ ਨੂੰ ਚੰਗਾ ਲੱਗੂਗਾ ਕਿਉਂਕਿ ਮੈਂ ਮੈਂ ਲੱਗਦਾ ਸੀ ਇਹ ਮੇਰੇ ਪੁੱਤ ਨੂੰ ਚਾਹਣ ਵਾਲੇ ਸੰਸਾਰ ਭਰ ਚ ਫੈਲੇ ਹੋਏ ਨੇ ਕੋਈ ਕੰਮ ਤੇ ਆ ਕੋਈ ਦੇਸ਼ ਪ੍ਰਦੇਸ਼ ਬੈਠਾ ਪਰ ਉਹ ਦੁਖੀ ਹੁੰਦੇ ਸੀ ਉਹ ਉਹਦੇ ਨਾਲ ਹੁਣ ਜੇ ਤਾਂ ਮੈਂ ਸਪਸ਼ਟੀ ਕਰ ਦਿੰਦਾ ਫਿਰ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਫਿਰ ਉਹ ਮੇਰਾ ਸਪਸ਼ਟੀ ਕਰਨ ਨੂੰ ਉੱਪਰ ਹੈਡਿੰਗ ਕੁਝ ਹੋਰ ਅੰਦਰ ਕੁਝ ਹੋਰ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਐਂ ਨਾ ਕਰਿਆ ਕਰੋ ਕਿਸੇ ਦੀ ਜਿੱਥੇ ਨਿੱਜਤਾ ਸਟਾਰਟ ਹੁੰਦੀ ਹੈ ਉੱਥੇ ਥੋੜਾ ਜਿਹਾ ਗੁਰੇਜ ਕਰਿਆ ਕਰੋ ਕਿਉਂਕਿ ਇਹ ਇੱਕ ਸੰਸਾਰ ਦਾ ਹੀ ਨਾਂ ਹੈ ਤੇ ਸਾਰੇ ਲੋਕ ਆਹਤ ਹੁੰਦੇ ਐ ਇਸ ਗੱਲ ਦੇ ਤੋਂ ਤਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ ਜਿੰਨੇ ਮਾਨ ਸਾਹਿਬ ਦੀ ਜਿਹੜੀ ਬੜੀ ਕ੍ਰੈਡੀਬਲ ਜਿਹੜੀ ਪ੍ਰੈਸ ਹੈ ਸਾਰੀ ਇਹਨਾਂ ਨੇ ਸਾਰੇ ਭਰਾਵਾਂ ਨੇ ਬੜਾ ਵਧੀਆ ਸਹਿਯੋਗ ਕੀਤਾ ਵਕ ਵਕ ਜਿਹੜੇ ਗਰੁੱਪਾਂ ਦੇ ਜਿੰਨੇ ਵੀ ਪੱਤਰਕਾਰ ਨੇ ਸਾਰਿਆਂ ਨਾਲ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਸੀ ਕਿ ਮੈਂ ਉਹਨਾਂ ਨੂੰ ਪਤਾ ਵੀ ਸੀ ਸਾਰੀ ਗੱਲ ਦਾ ਪਰੰਤੂ ਕਿਸੇ ਨੇ ਖਬਰ ਨਹੀਂ ਲਾਈ ਇੰਦਾਂ ਦੀ ਕਿਉਂਕਿ ਉਹਨੂੰ ਪਤਾ ਸੀ ਕਿ ਜਦੋਂ ਗੱਲ ਹੋਣੀ ਹੈ ਆਪਾਂ ਸਭ ਦੇ ਸਾਹਮਣੇ ਲੈ ਆਉਣੀ ਹੈ ਤੇ ਖੁਸ਼ੀਆਂ ਤਾਂ ਬੰਦੇ ਤੋਂ ਵੱਧੀਆਂ ਨੇ ਘਟਦੀਆਂ ਨਹੀਂ ਤਾਂ ਇਹ ਕਿਵੇਂ ਸਾਰਿਆਂ ਦਾ ਧੰਨਵਾਦ ਸੋਸ਼ਲ ਮੀਡੀਆ ਤੇ ਨਾਲ ਜਿਹੜਾ ਸਿੱਧੂ ਮੂਸੇ ਵਾਲਾ ਛੋਡੀ ਪਰ ਰੱਖੀ ਜਾਂਦੇ ਆ ਕਮੈਂਟ ਵੀ ਕਰ ਰਹੇ ਵੀ ਨਾ ਵਸੇ ਛੋਡੀ ਪਰ ਰੱਖਿਓ ਤੁਸੀਂ ਸੋਚਿਆ ਕੁਝ ਵੀ ਕੀ ਕਹਿਣ ਦੀ ਲੋੜ ਹੀ ਨਹੀਂ ਇਹ ਤਾਂ ਪਹਿਲਾਂ ਤੋਂ ਹੀ ਤੈਅ ਆ ਕਿਉਂਕਿ ਅਸੀਂ ਤਾਂ ਮੰਨਦੇ ਨਹੀਂ ਬੇਸ਼ੱਕ ਉਹ ਬੱਚਾ ਹੈ ਸਾਨੂੰ ਤਾਂ ਇਹ ਲੱਗਦਾ ਵੀ ਸ਼ੂਦੀਪੀ ਵਾਪਸ ਆਇਆ ਹੈ ਕਿਉਂਕਿ ਮੈਂ ਬੜੇ ਕਮੈਂਟ ਪੜ੍ਹਿਆ ਸੀ ਵੀ ਲੋਕ ਲਿਖ ਰਹੇ ਸੀ ਉਹਦੇ ਵਿੱਚ ਬੱਚੇ ਵੀ ਸੁਣਿਆ ਸੀ ਕਦੇ ਮਰਨ ਵਾਲੇ ਵਾਪਸ ਨਹੀਂ ਆਇਆ ਕਰਦੇ ਪਰੰਤੂ ਇਸ ਵਾਰ ਐ ਲੱਗਦਾ ਵੀ ਵਾਪਸ ਆ ਗਿਆ ਹਨਾ ਵੈਗਰੂ ਵੀ ਆਪਦੇ ਫੈਸਲੇ ਤੇ ਕਈ ਵਾਰੀ ਮੁੜ ਵਿਚਾਰ ਕਰਦਾ ਹੈ ਪਰ ਔਰ ਇੰਨਾ ਦਰਿੰਦਿਆਂ ਨੂੰ ਮੈਂ ਮੌਜੂਦਾ ਸਰਕਾਰਾਂ ਨੂੰ ਇਹ ਗੱਲ ਜ਼ਰੂਰ ਧਿਆਨ ਚ ਲੈਣੀ ਚਾਹੁੰਨਾ ਵੀ ਤੁਸੀਂ ਇਹੋ ਜੇ ਕਮਾਊ ਸਾਊ ਪੁੱਤਾਂ ਨੂੰ ਦੁਨੀਆ ਤੋਂ ਇਸ ਤਰੀਕੇ ਨਾਲ ਤੋੜ ਕੇ ਗੁੰਡਿਆਂ ਦੀ ਪੁਸ਼ਤ ਪਨਾਹੀ ਕਰਨੀ ਬੰਦ ਕਰ ਦਿਓ ਕਿਉਂਕਿ ਇੱਕ ਇੱਕ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਦੋਂ ਗੁੰਡੇ ਡੀਐਸਪੀ ਦੀ ਗਾਰਡ ਦੇ ਨਾਲ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਨੇ ਕਿਤੇ ਨਾ ਕਿਤੇ ਆ ਕਰੋੜਾਂ ਲੋਕਾਂ ਦੇ ਹਿਰਦੇ ਜ਼ਰੂਰ ਬਲੁੰਦਰੇ ਜਾਂਦੇ ਆ ਸਰਕਾਰ ਨੂੰ ਆਪਦੇ ਨਾਗਰਿਕਾਂ ਦੀ ਇਸ ਮੰਗ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਉਹ ਫੈਸਲਾ ਕਰ ਲੈਣ ਕਿ ਉਹਨਾਂ ਨੇ ਰਾਜ ਕਮਾਉ ਪੁੱਤਾਂ ਦੇ ਨਾਲ ਕਰਨਾ ਜਿਹੜੇ ਦੇਸ਼ ਦੇ ਲਈ ਖਜ਼ਾਨੇ 'ਚ ਆਪਣਾ ਯੋਗਦਾਨ ਪਾਉਂਦੇ ਆ ਜਾਂ ਬਦਮਾਸ਼ ਜਿਹੜੇ ਲੋਕਾਂ ਦੀ ਜੇਬਾਂ ਕੱਟਦੇ ਆ ਉਹਨਾਂ ਦੀ ਮਦਦ ਕਰਨੀ ਹੈ ਡਰਾ ਕੇ ਰਾਜ ਕਰਨ ਦੀ ਨੀਤੀ ਨੂੰ ਛੱਡੋ ਪਿਆਰ ਨਾਲ ਭਾਵੇਂ ਜਾਨ ਲੈ ਲਓ ਸਾਡੀ ਹਾਜ਼ਰ ਹਾਂ ਜੀ ਠੀਕ ਹੈ ਓਕੇ ਧੰਨਵਾਦ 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 ਇੱਕ ਸਮਾਧਨ ਅੰਕ ਜੀ ਅੱਜ ਫੇਰ ਖੁਸ਼ੀਆਂ ਪਾਤੀਆਂ ਘਰ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਮਤਲਬ ਸੰਤਾਪ ਵੰਡਾ ਰਿਹਾ ਜੀ ਮਾਪਿਓ ਜਿਹੜਾ ਤੁਸੀਂ ਅੱਜ ਖੁਸ਼ੀ ਚ ਕੀ ਕਹਿਣਾ ਚਾਹੁੰਦੇ ਬਿਲਕੁਲ ਬੇਟਾ ਅਕਾਲ ਪੁਰਖ ਨੇ ਔਰ